ਜਿਹੜਾ ਜੀ ਪਿੱਛੇ ਮੈਂ ਅ ਪਰਸੋਂ ਤੁਹਾਨੂੰ ਸਾਰਿਆਂ ਨੂੰ ਬਰੀਫ ਕੀਤਾ ਸੀਗਾ ਜਿਹੜੀ ਕੰਚਨ ਕੁਮਾਰੀ ਵਾਸੀ ਲੁਧਿਆਣਾ ਇੰਸਟਾਗ੍ਰਾਮ ਤੇ ਜਿਨ੍ਹਾਂ ਦੇ ਕਾਫੀ ਫੋਲੋਅਰਸ ਅਗਰ ਹਸੇਗੇ ਉਹਨਾਂ ਦਾ ਜਿਹੜਾ ਬੜਾ ਬਰੂਟਲ ਮਰਡਰ ਹੋਇਆ ਹੈ ਬਠਿੰਡਾ ਚ ਜਿੱਥੇ ਉਹਨਾਂ ਦੀ ਬੋਡੀ ਨੂੰ ਆਦੇਸ਼ ਹਸਪੀਟਲ ਦੀ ਪਾਰਕਿੰਗ ਚ ਉਹਨਾਂ ਦੀ ਗੱਡੀ ਚ ਛੱਡ ਕੇ ਦੋਸ਼ੀ ਫਰਾਰ ਹੋ ਗਏ ਸੀਗੇ ਉਸ ਕੇਸ ਚ ਜਿਹੜੇ ਦੋਸ਼ੀ ਅਸੀਂ ਫੜੇ ਸੀਗੇ ਨਿਮਰਜਿਤ ਤੇ ਜਸਪ੍ਰੀਤ ਉਹਨਾਂ ਦੀ ਜਿਹੜੀ ਡੂਰਿੰਗ ਰਿਮਾਂਡ ਅਸੀਂ ਸਸਟੇਨਡ ਇੰਟਰੋਗੇਸ਼ਨ ਜਾਂ ਪੁੱਛਗਿੱਛ ਜਿਹੜੀ ਨਵੀਆਂ ਗੱਲਾਂ ਸਾਹਮਣੇ ਆਈਆਂ ਉਹ ਤੁਹਾਨੂੰ ਸਾਰਿਆਂ ਨੂੰ ਦੱਸਣ ਲਈ ਮੈਂ ਅੱਜ ਬੁਲਾਇਆ ਇਹਦੇ ਚ ਇਨੀਸ਼ੀਅਲੀ ਕੁਝ ਗੱਲਾਂ ਜੋ ਉਹਨਾਂ ਨੇ ਨਹੀਂ ਦਸੀਆਂ ਸੀਗੀਆਂ ਹੁਣ ਤਫਤੀਸ਼ ਚ ਪਤਾ ਲੱਗਿਆ ਹੈ ਇਹਨਾਂ ਨੇ ਦੋਨਾਂ ਨੇ ਦੱਸਿਆ ਕਿ ਪਹਿਲਾਂ ਜਿਹੜਾ ਇਹਨਾਂ ਦਾ ਮੇਨ ਕਾਂਸਪੀਰੇਟਰ ਅਮਰਿਤਪਾਲ ਮਹਿਰੋ ਹੈ ਦੇ ਵਰ ਟ੍ਰਾਈਂਗ ਟੂ ਸੇਵ ਹਿਮ ਥੋੜਾ ਬਹੁਤ ਬਟ ਅੱਜ ਹੁਣ ਇਹਨਾਂ ਨੇ ਦੱਸਿਆ ਹੈ ਕਿ ਜਿਹੜਾ ਅਮਰਿਤਪਾਲ ਮੈਰੋ ਹੈ ਉਹ ਐਟਲੀਸਟ 3 ਮਹੀਨੇ ਤੋਂ ਜਿਹੜੀ ਇਹ ਕੰਚਨ ਦੇਵੀ ਹੈ ਇਹਨੂੰ ਮਾਰਨ ਦੀ ਪਲੈਨਿੰਗ ਕਰ ਰਿਹਾ ਸੀਗਾ ਤੇ ਜਿਹਦੇ ਚ ਇਹਨਾਂ ਦੋਨਾਂ ਨੂੰ ਉਹਨੇ ਸ਼ਾਮਿਲ ਕੀਤਾ ਹੋਇਆ ਸੀਗਾ ਬਟ ਬੇਸਿਕਲੀ ਇਟ ਵਾਸ ਹਿਸ ਆਈਡੀਆ ਤੇ ਇਸ ਪਲੈਨਿੰਗ ਦੇ ਤਹਿਤ ਇਹ ਕਈ ਵਾਰੀ ਤਿੰਨੋਂ ਜਣੇ ਲੁਧਿਆਣਾ ਵੀ ਜਾਂਦੇ ਰਹੇ ਉਹਦੀ ਰੈਕੀ ਵੀ ਕਰਦੇ ਰਹੇ ਉਹਦੀ ਮੂਵਮੈਂਟ ਔਰ ਲਾਈਫਸਟਾਈਲ ਨੂੰ ਵਾਚ ਕਰਦੇ ਰਹੇ ਉਹ ਕਿਹੜੀ ਗੱਡੀ ਡਰਾਈਵ ਕਰਦੀ ਹੈ ਕਿੱਥੇ ਰਹਿੰਦੀ ਹੈ ਕਦੋਂ ਜਾਂਦੀ ਹੈ ਉਹ ਸਾਰਾ ਕੁਝ ਦੇਖਦੇ ਰਹੇ ਤੇ ਇਨਫੈਕਟ ਕੁਝ ਹੋਟਲ ਜੀ ਵੀ ਇਨਾਂ ਨੇ ਆਨ ਅਨ ਆਫ ਸਟੇ ਕੀਤਾ ਉਹਦੇ ਘਰ ਦੇ ਨੇੜੇ ਤੇੜੇ ਜਿਹੜੇ ਅਸੀਂ ਤਫ਼ਤੀਸ਼ ਫਾਈਂਡ ਟਿਊਨ ਕਰਾਂਗੇ ਔਰ ਫਿਰ ਇਨਾਂ ਨੇ ਜੋ ਸਭ ਤੋਂ ਪਹਿਲਾਂ 7 ਜੂਨ ਜਿਹੜਾ ਮੈਂ ਪਹਿਲਾਂ ਵੀ ਦੱਸਿਆ ਸੀਗਾ 7 ਜੂਨ ਨੂੰ ਜਿਹੜਾ ਅਮ੍ਰਿਤਪਾਲ ਹੈ ਔਰ ਜਸਪ੍ਰੀਤ ਇਹ ਲੁਧਿਆਣੇ ਗਏ ਜਸਪ੍ਰੀਤ ਬਾਹ ਰਿਹਾ ਪਰ ਅਮਰਿਤਪਾਲ ਇਹਦੇ ਘਰ ਗਿਆ ਜਿੱਥੇ ਇਹ ਅਵੇਲੇਬਲ ਹਾਜ਼ਰ ਨਹੀਂ ਸੀਗੀ ਉਸ ਦਿਨ ਕੰਚਨ ਤੇ ਉਸ ਦਿਨ ਇਹ ਉਹਦੀ ਮਦਰ ਨਾਲ ਹੀ ਗੱਲ ਕਰਕੇ ਆ ਗਿਆ ਤੇ ਅਗਲੇ ਦਿਨ 8 ਤਰੀਕ ਨੂੰ ਦੁਬਾਰਾ ਅਮਰਿਤਪਾਲ ਉਹਦੇ ਘਰ ਗਿਆ ਤੇ ਉੱਥੇ ਕੰਚਨ ਔਰ ਉਹਦੀ ਮਦਰ ਜਿਹੜੀ ਗਿਰਜਾ ਦੇਵੀ ਆ ਉਹ ਮਿਲੇ ਤੇ ਇਹਨੇ ਉਹਨਾਂ ਨੂੰ ਕਿਹਾ ਕਿ ਬਠਿੰਡਾ ਜਿਹੜੀ ਕਾਰ ਦੀ ਪ੍ਰੋਮੋਸ਼ਨ ਲਈ ਉਹਨੂੰ ਬੁਲਾ ਰਹੇ ਸੀਗੇ ਕਿ ਤੂੰ ਸਾਡੇ ਨਾਲ ਬਠਿੰਡਾ ਚੱਲ ਉਸ ਟਾਈਮ ਉਹਨੇ ਹੀ ਰੀਜ਼ਨ ਸਾਈਡ ਕੀਤਾ ਕਿ ਮਦਰ ਟਿੱਲੇ ਤੇ 8 ਤਰੀਕ ਨੂੰ ਉਹ ਇਹਨਾਂ ਦੇ ਨਾਲ ਨਹੀਂ ਆਈ ਤੇ ਅਗਲੇ ਦਿਨ 9 ਤਰੀਕ ਨੂੰ ਦੁਬਾਰਾ ਅਮਰਿਤਪਾਲ ਨੇ ਕੰਚਨ ਨੂੰ ਕੰਟੈਕਟ ਕੀਤਾ ਔਰ ਇਕ ਤੇ ਨੇ ਕਾਰ ਪ੍ਰੋਮੋਸ਼ਨ ਦੀ ਗੱਲ ਤਾਂ ਪਹਿਲਾਂ ਹੀ ਕੀਤੀ ਸੀ ਪਲੱਸ ਉਹਨੇ ਉਹਦੇ ਨਾਲ ਇਹ ਗੱਲ ਕੀਤੀ ਕਿ ਤੇਰੀ ਜਿਹੜੀ ਗੱਡੀ ਹੈ ਉਹਦੀ ਵੀ ਅਸੀਂ ਥੋੜੀ ਬਹੁਤ ਰੈਨੋਵੇਸ਼ਨ ਜਾਂ ਰਿਪੇਅਰ ਵਰਕ ਕਰਾ ਦਾਂਗੇ ਤੇ ਇਹਨਾਂ ਗੱਲਾਂ ਜੋ ਮੰਨ ਗਈ ਤੇ 9 ਤਰੀਕ ਨੂੰ ਅ ਅਮਰਿਤਪਾਲ ਜਸਪ੍ਰੀਤ ਔਰ ਨਿਮਰਤ ਤੇ ਤਿੰਨੋਂ ਆਪਣੇ ਮੋਗੇ ਤੋਂ ਲੁਧਿਆਣੇ ਵੱਲ ਚੱਲੇ ਤੇ ਉੱਥੇ ਪਹੁੰਚ ਕੇ ਇਹਨਾਂ ਨੇ ਅਮਰਿਤਪਾਲ ਨੇ ਜਿਹੜੀ ਕੰਚਨ ਹੈ ਉਹਨੂੰ WhatsApp ਤੇ ਕੰਟੈਕਟ ਕੀਤਾ ਤੇ ਅਪੋਲੋ ਹਸਪੀਟਲ ਦੇ ਨੇੜੇ ਉਹਨੂੰ ਬੁਲਾ ਲਿਆ ਜਿਹੜੀ ਆਪਣੀ ਗੱਡੀ 'ਚ ਉੱਥੇ ਆ ਗਈ ਉਸ ਤੋਂ ਬਾਅਦ ਜਿਹੜਾ ਅਮਰਿਤਪਾਲ ਹੈ ਉਹ ਕੰਚਨ ਦੀ ਜਿਹੜੀ Eon ਗੱਡੀ ਸੀਗੀ ਜਿਹੜੀ ਮੌਕੇ ਤੇ ਵੀ ਬਰਾਮਦ ਹੋਈ ਹੈ ਉਸ ਗੱਡੀ 'ਚ ਉਹਨੇ ਟਰੈਵਲ ਕੀਤਾ ਪਿੱਛੀ ਸੀਟ 'ਤੇ ਜੋ ਹੁਣ ਤੱਕ ਪਤਾ ਲੱਗਿਆ ਬੈਠ ਕੇ ਤੇ ਜਿਹੜੀ ਐਨ ਸਕੋਰਪੀਓ 'ਚ ਇਹ ਲੋਕ ਮੋਗੇ ਤੋਂ ਆਏ ਸੀਗੇ ਉਹ ਜਸਪ੍ਰੀਤ ਔਰ ਨਿਮਰਨਜੀਤ ਉਹਦੇ ਤੇ ਟਰੈਵਲ ਅੱਗੇ ਉਹਨਾਂ ਨੇ ਗੱਡੀ ਲਾ ਲਈ ਸੋ ਫਾਈਨਲੀ ਜਦੋਂ ਇੱਥੇ ਬਠਿੰਡੇ ਪਹੁੰਚ ਗਏ ਜਿਸ ਗਰਾਜ 'ਚ ਇਹਨਾਂ ਨੇ ਕੰਮ ਉਹਦਾ ਕਰਾਉਣ ਲਈ ਪ੍ਰੋਮਿਸ ਕੀਤਾ ਸੀਗਾ ਤੇ ਅਮਰਿਤਪਾਲ ਇਨ ਅ ਵੈਰੀ ਪ੍ਰੀਪਲਾਨਡ ਕਾਂਸਪੀਰੇਸੀ ਪਹਿਲਾਂ ਹੀ ਉਹਦੀ ਗੱਡੀ 'ਚੋਂ ਬਿਫੋਰ ਰੀਚਿੰਗ देयर ਉਹ ਪਹਿਲਾਂ ਹੀ ਆਪਣੀ ਐਨ ਸਕੋਰਪੀਓ 'ਚ ਚਲਾ ਗਿਆ ਤੇ ਜਿਹੜਾ ਨਿਮਰਤ ਹੈ ਉਹ ਕੰਜਨ ਦੀ ਗੱਡੀ ਉਹਦੇ ਨਾਲ ਕੰਜਨ ਦੇ ਨਾਲ ਉਹ ਗਰਾਜ ਚੰਦਰ ਚਲਾ ਗਿਆ ਤੇ ਜਿਹੜੀ ਗੱਡੀ ਦਾ ਕੰਮ ਸੀ ਉਹ ਸ਼ਾਮ ਤੋਂ ਲੈ ਕੇ ਅਰਾਊਂਡ ਰਾਤ ਦੇ 12:30 ਦੇ ਕਰੀਬ ਤੱਕ ਚੱਲਦਾ ਰਿਹਾ ਜੋ ਜੋ ਉਹਨਾਂ ਨੇ ਕਰਾਉਣਾ ਸੀਗਾ ਦੇ ਵੋ ਬੋਥ ਇਨਸਾਈਡ ਤੋਂ ਉਸ ਤੋਂ ਬਾਅਦ ਜਦੋਂ ਕੰਮ ਪੂਰਾ ਹੋ ਗਿਆ ਤੇ ਕੰਚਨ ਔਰ ਨਿਮਰਤ ਬਾਹਰ ਆ ਗਏ ਉਹ ਆਪਣੀ ਗੱਡੀ ਚ ਤੇ ਉਸ ਤੋਂ ਬਾਅਦ ਜਿਹੜੇ ਅੰਮ੍ਰਿਤ ਔਰ ਜਸਪ੍ਰੀਤ ਸੀਗੇ ਇਹ ਦੋਨੋਂ ਗੱਡੀਆਂ ਨਾਲ-ਨਾਲ ਰਹੀਆਂ ਪਹਿਲੇ ਇੱਧਰ-ਉੱਧਰ ਘੁੰਮਦੇ ਰਹੇ ਦੇ ਵੈਂਟ ਟੂ ਸਮ ਪੈਟਰੋਲ ਪੰਪ ਕੁਝ ਖਾਣ ਦਾ ਬਹਾਨਾ ਵੀ ਇੱਧਰ-ਉੱਧਰ ਜਿਵੇਂ ਪੁੱਜੋ ਦੇ ਨੇੜੇ ਤੇੜੇ ਆਊਟਲੈਟਸ ਦਾ ਵੀ ਕਿਹੜਾ ਤੇੰਦੇ ਨੇ ਥੋ ਇਟ ਵਾਸ ਵੈਰੀ ਲੇਟ ਐਟ ਨਾਈਟ ਸੋ ਉਸ ਤੋਂ ਬਾਅਦ ਜੋ ਉਹਨਾਂ ਦਾ ਪਹਿਲਾਂ ਹੀ ਸਾਰਾ ਪਲਾਨ ਸੀਗਾ ਜਿਹੜਾ ਅੰਮ੍ਰਿਤ ਵਨ ਸੈਕਿੰਡ ਜਦੋਂ ਇਹ ਪੁੱਚੋਗੋ ਲਾ ਗਏ ਤੇ ਉਸ ਤੋਂ ਬਾਅਦ ਜਸਪ੍ਰੀਤ ਹੈ ਜਿਹੜਾ ਉਹ ਸਕੋਰਪੀਓ ਚਲਾ ਰਿਹਾ ਸੀ ਉਹਨਾਂ ਨੇ ਇੱਕ ਪੈਟਰੋਲ ਪੰਪ ਤੇ ਜਿਹੜੀ ਉਹਦੀ ਗੱਡੀ ਹੈ ਸਕ ਐਨ ਸਕੋਰਪੀਓ ਉਹਨੂੰ ਉੱਥੇ ਲਾ ਲਿਆ ਤੇ ਉਸ ਤੋਂ ਬਾਅਦ ਇਹ ਇਹਦੀ ਗੱਡੀ 'ਚ ਆ ਗਏ ਜਿਹੜੀ ਕੰਚਨ ਦੀ ਸੀਗੀ ਤੇ ਕੰਚਨ ਦੀ ਜਿਹੜੀ ਈਓਨ ਹੈ ਉਹ ਅੰਮ੍ਰਿਤਪਾਲ ਚਲਾਣ ਲੱਗ ਪਿਆ ਤੇ ਨਿਮਰਤ ਉਹਦੀ ਡਰਾਈਵ ਜਿਹੜੀ ਸਾਈਡ ਵਾਲੀ ਸੀਟ ਉੱਥੇ ਬੈ ਗਿਆ ਤੇ ਕੰਚਨ ਪਿੱਛੇ ਹੀ ਸੀਗੀ ਉਸ ਤੋਂ ਬਾਅਦ ਇਹਨਾਂ ਨੇ ਤਰੀਕੇ ਨਾਲ ਜਿਹੜੀ ਦੂਜੀ ਗੱਡੀ ਆਪਣੀ ਸਕੋਰਪੀਓ ਪੈਟਰੋਲ ਪੰਪ ਤੇ ਲਾਤੀ ਤੇ ਫਿਰ ਸੁਨਸਾਨ ਟਾਈਪ ਜਗ੍ਹਾ 'ਚ ਵੀ ਉੱਥੇ ਘੁਮਾਉਂਦੇ ਰਹੇ ਥੈਨ ਫਾਈਨਲੀ ਐਟ 1.0 ਉਹਨਾਂ ਨੇ ਇਹਨੂੰ ਪੁੱਛਣਾ ਸ਼ੁਰੂ ਕੀਤਾ ਕਿ ਤੇਰੇ ਜਿਹੜੇ ਉਹਦੇ ਕੋਲ ਦੋ ਫੋਨ ਸੀਗੇ ਕੰਚਨ ਕੋਲ ਇੱਕੋ ਦੇ ਕੋਲ ਆਈਫੋਨ ਸੀਗਾ ਤੇ ਇੱਕ ਟੱਚ ਸਕਰੀਨ ਸੀਗਾ ਤੇ ਥੈਨ ਦੇ ਸਟਾਰਟਡ ਦੇ ਜਿਹੜਾ ਇਹਨਾਂ ਦਾ ਪੂਰਾ ਪਲਾਨ ਸੀਗਾ ਵੀ ਤੂੰ ਆਪਣੇ ਫੋਨ ਦੇ ਪਾਸਵਰਡ ਵਗੈਰਾ ਦੇ ਸੋ ਇਨੀਸ਼ੀਅਲੀ ਸ਼ੀ ਰਿਸਿਸਟਡ ਜੋ ਕੁਛ ਕਿਛ ਪਤਾ ਲੱਗ ਗਿਆ ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਅਮਰਿਤਪਾਲ ਨੇ ਕਿਹਾ ਵੀ ਇਹਦੇ ਥੱਪੜ ਮਾਰ ਤੇ ਨਿਮਰਤ ਜੀ ਤੇ ਜਸਪ੍ਰੀਤ ਦੋਨਾਂ ਨੇ ਇਹਨੂੰ ਥੱਪੜ ਮਾਰੇ ਤੇ ਉਸ ਤੋਂ ਬਾਅਦ ਇਹ ਲੜਕੀ ਨੇ ਆਪਣਾ ਪਾਸਵਰਡ ਇਹਨਾਂ ਨੂੰ ਦੇ ਦਿੱਤਾ ਤੇ ਜਿਹੜੇ ਦੋਨੋਂ ਫੋਨ ਸੀਗੇ ਉਹ ਅਮਰਿਤਪਾਲ ਨੇ ਲੈ ਲਏ ਐਂਡ ਉਸ ਤੋਂ ਬਾਅਦ ਅਮਰਿਤਪਾਲ ਗੱਡੀ ਚਲਾ ਰਿਹਾ ਸੀ ਤੇ ਜਿਹੜੀ ਕੰਚਨ ਸੀ ਵਿਦ ਸੀਗੀ ਤੇ ਇਹ ਦੋਨੋਂ ਬੰਦੇ ਬੋਥ ਸਾਈਡ ਆਫ ਪਿਛਲੀ ਸੀਟ ਤੇ ਆ ਗਏ ਇੱਕ ਪਾਸੇ ਨਿਮਰਤ ਜੀ ਤੇ ਇੱਕ ਪਾਸੇ ਜਸਪ੍ਰੀਤ ਥੈਨ ਅਮਰਿਤ ਨੇ ਇਹਨਾਂ ਨੂੰ ਕਿਹਾ ਅਮਰਿਤਪਾਲ ਨੇ ਵੀ ਇਹਦਾ ਹੁਣ ਕੰਮ ਕਰ ਦੋ ਤੇ ਜਿਹੜਾ ਜਸਪ੍ਰੀਤ ਨੇ ਕਮਰ ਕਸ ਜੋ ਮੈਂ ਪਹਿਲਾਂ ਵੀ ਦੱਸਿਆ ਸੀਗਾ ਇਹਨੇ ਆਪਣਾ ਕਮਰ ਕਸ ਲਾ ਕੇ ਉਹਦੀ ਗੱਲ ਚ ਪਾ ਦਿੱਤਾ ਜਿਹੜਾ ਨਿਮਰਤ ਸੀਗਾ ਉਹਨੇ ਇੱਕ ਪਾਸੇ ਉਹਨੂੰ ਖਿੱਚਿਆ ਤੇ ਜਸਪ੍ਰੀਤ ਨੇ ਦੋਨੇ ਦੂਜੀ ਸਾਈਡ ਤੋਂ ਦੋਨੋਂ ਪਾਸੇ ਉਹਨੂੰ ਖਿੱਚਿਆ ਐਂਡ ਜਿਹੜਾ ਅਮਰਿਤ ਅੱਗੇ ਉਹਨੇ ਉਹਦਾ ਗਲਾ ਘੋਟਿਆ and they continued this till at least 10 to 15 minutes jadon tak ohde sa khatam nahi ho gaye then finally she passed away us to baad edi jo pehla hi plan sega ke us to baad ye jada petrol pump te gaddi nanne in scorpion ni lagayi sigi when they reached uh, that petrol pump utthe already unna de puchan to pehla jo hun tafteesh ch pata lagya ik ranjit singh wasi ਬਸੀ ਵਿਲੇਜ ਸੋਹਲ ਥਾਣਾ ਚਬਾਲ ਤਰਨਤਾਰਨ ਉਹ ਤੇ ਇੱਕ ਹੋਰ ਨਾਮਾ ਲੂਮ ਵਿਅਕਤੀ ਇੱਕ ਛੋਟੀ ਗੱਡੀ Swift ya i10 ਹਲੇ ਕਲੀਅਰ ਨਹੀਂ ਹੋਇਆ ਕਾਫੀ ਟਾਈਪ ਦੀ ਕਲਰ ਦੀ ਦੇ ਵਰ ਆਲਰੇਡੀ ਸਟੈਂਡਿੰਗ देयर ਤੇ ਅਮਰਿਤਪਾਲ ਨੇ ਉਹਨਾਂ ਨੂੰ ਕਿਹਾ ਕਿ ਇਹਦਾ ਕੰਮ ਕੰਜਨ ਦਾ ਹੋ ਗਿਆ ਹੈ ਐਂਡ ਇਹਨਾਂ ਨੂੰ ਵੀ ਕਨਵੇ ਕੀਤਾ ਕਿ ਦੇ ਵਰ ਆਲਰੇਡੀ ਅਵੇਅਰ ਆਫ ਦਾ ਪਲਾਨ ਤੇ ਉਸ ਤੋਂ ਬਾਅਦ ਜਿਹੜਾ ਅਮਰਿਤਪਾਲ ਹੈ ਇਹ ਰਣਜੀਤ ਔਰ ਅਨਨੋਨ ਬੰਦੇ ਦੀ ਗੱਡੀ 'ਚ ਬੈ ਕੇ ਉੱਥੋਂ ਚਲਾ ਗਿਆ ਐਂਡ ਹੀ ਹੈਡ ਆਲਰੇਡੀ ਡਾਇਰੈਕਟਡ 뎀 ਕਿ ਤੁਸੀਂ ਆਦੇਸ਼ ਦੀ ਪਾਰਕਿੰਗ 'ਚ ਇਹ ਗੱਡੀ ਡ੍ਰੌਪ ਕਰਨੀ ਹੈ ਸੋ ਉਹ ਦੂਜੇ ਪਾਸੇ ਚਲਾ ਗਿਆ ਤੇ ਜਿਹੜੇ ਜਸਪ੍ਰੀਤ ਔਰ ਨਿਮਰਤ ਹੈ ਉਹ ਦੀ ਗੱਡੀ ਲੈ ਕੇ ਆਦੇਸ਼ ਪਾਰਕਿੰਗ ਚਲੇ ਗਏ ਤੇ ਅੰਦਰ ਜਿਹੜਾ ਨਿਮਰਤ ਹੈ ਉਹ ਬਾਹਰ ਰੁਕ ਗਿਆ ਤੇ ਜਸਪ੍ਰੀਤ ਗੱਡੀ ਲੈ ਕੇ 2 ਵਜੇ ਦੇ ਕਰੀਬ ਪਾਰਕਿੰਗ 'ਚ ਲਗਾ ਕੇ ਆ ਗਿਆ then when they came out ਉਹਨੂੰ ਰਿਅਲਾਈਜ਼ ਹੋਇਆ ਕਿ ਜਿਹੜਾ ਉਹਦੇ ਗੱਲੇ 'ਚ ਫਾਹਾ ਪਾਇਆ ਸੀ ਉਹ ਵਿੱਚੇ ਰਹਿ ਗਿਆ so ਜਸਪ੍ਰੀਤ ਨੇ ਕਾਲ ਕੀਤਾ ਅੰਮ੍ਰਿਤਪਾਲ ਨੂੰ ਕਿ ਐਦਾਂ ਤਾਂ ਹੋ ਗਿਆ ਤੇ ਅੰਮ੍ਰਿਤਪਾਲ ਨੇ ਕਿਹਾ ਕਿ ਨਹੀਂ ਉਹ ਤਾਂ ਬੜਾ ਇੰਪੋਰਟੈਂਟ ਏਵਿਡੈਂਸ ਹੈ ਉਹਨੂੰ ਵਾਪਸ ਕੱਢ ਕੇ ਲਿਆਓ so ਦੁਬਾਰਾ ਇਹ ਲੋਗ ਉੱਥੇ ਗਏ ਪਾਰਕਿੰਗ 'ਚ ਪਰ ਕਿਸੇ ਤਰ੍ਹਾਂ ਉਹਦੇ ਫਾਹਾ ਨਹੀਂ ਇਹਨਾਂ ਤੋਂ ਕੱਢਿਆ ਗਿਆ so ਇਹਨਾਂ ਨੇ ਫਿਰ ਤੋਂ ਗੱਡੀ ਪਾਰਕਿੰਗ 'ਚੋਂ ਕੱਢੀ ਤੇ ਫੇਰ ਬਾਹਰ ਘੁਮਾਉਂਦੇ ਰਹੇ ਤੇ ਅਗੇਨ ਅ ਫਾਈਨਲੀ ਇਹਨਾਂ ਨੇ ਜਦੋਂ ਕੱਢ ਲਿਆ ਫਾਹਦ ਤੇ ਜਸਪ੍ਰੀਤ ਫਿਰ ਦੁਬਾਰਾ ਗਿਆ ਪਾਰਕਿੰਗ ਤੇ ਅਰਾਊਂਡ 5:30 ਦੇ ਕਰੀਬ ਦੁਬਾਰਾ ਉੱਥੇ ਜਾ ਕੇ ਪਾਰਕ ਕਰਕੇ ਆਏ ਤੇ ਉਸ ਤੋਂ ਬਾਅਦ ਨਿਮਰਤ ਵਾਰੀ ਸੀ ਫਿਰ ਐਨ ਸਕੋਰਪੀਓ ਲੈ ਕੇ ਉੱਥੋਂ ਨਿਕਲ ਗਏ ਸੋ ਇਹਦੇ 'ਚ ਇਹ ਪਤਾ ਲੱਗਿਆ ਕਿ ਇੱਕ ਤਾਂ ਜਿਹੜਾ ਅਮਰਿਤਪਾਲ ਐ ਥਰੋਅਆਊਟ ਹੀ ਵਾਸ ਪ੍ਰੈਜ਼ੈਂਟ देयर ਕਾਂਸਪੀਰੇਟਰ ਤਾਂ ਉਹ ਸੀਗਾ ਹੀ ਸੀਗਾ ਬਟ ਈਵਨ ਵਾਈਲ ਕਮਿਟਿੰਗ ਦਾ ਐਕਟ ਆਫ ਮਰਡਰ ਹੀ ਵਾਸ ਫੁਲੀ ਪਾਰਟ ਆਫ ਦਾ ਪਲਾਨ ਤਾਂ ਇਹਨਾਂ ਨੂੰ ਇਹ ਸਾਰਾ ਕੁਝ ਪਤਾ ਸੀਗਾ ਇਸ ਕਰਕੇ ਇਦੇ ਵਿੱਚ ਅਸੀਂ ਇੱਕ ਵਾਧਾ ਜੁਰਮ ਜਿਹੜਾ ਕਾਮਨ ਇੰਟੈਂਸ਼ਨ ਦਾ ਹੁੰਦਾ ਹੈ ਸੈਕਸ਼ਨ 3 ਸਬਸੈਕਸ਼ਨ 5 ਜਿਹੜਾ ਪੀਐਨਐਸ ਦਾ ਹੈ ਉਹਦਾ ਵਾਧਾ ਕੀਤਾ ਤੇ ਜਿਹੜਾ ਰਣਜੀਤ ਔਰ ਇੱਕ ਨਾਮਾਲੂਮ ਵਿਅਕਤੀ ਹੈ बिकॉज ਦੇ ਵਰ ਆਲਸੋ ਪਾਰਟ ਆਫ ਦ ਕ੍ਰਿਮੀਨਲ ਕਾਂਸਪੀਰੇਸੀ ਉਹਨਾਂ ਦੋਨਾਂ ਨੂੰ ਵੀ ਅਸੀਂ ਇਸ ਕੇਸ ਚ ਨੋਮੀਨੇਟ ਕਰ ਲਿਆ ਡੀਡੀਆਰ ਐਂਟਰੀ ਪਾ ਕੇ 14 ਤਰੀਕ ਨੂੰ 120ਬੀ ਦੇ ਤਹਿਤ ਔਰ ਕਿਉਂਕਿ ਵਕਤ-ਵਕਤ ਸਾਡੀ ਟੀਮਾਂ ਇਨਫੈਕਟ ਅਦਰ ਡਿਸਟ੍ਰਿਕਟਸ ਦੀ ਹੈਲਪ ਲੈ ਕੇ ਵੀ ਅਸੀਂ ਅਮਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਸੀਗੇ ਬਟ ਚਾਪੇ ਮਾਰੀ ਜਿੱਥੇ ਮਿਲਿਆ ਨਹੀਂ ਸੋ ਕੱਲ ਅਸੀਂ ਕੱਲ ਸਵੇਰੇ ਹੀ ਇਹਦਾ ਜਿਹੜਾ ਇੱਕ ਲੁੱਕ ਆਊਟ ਸਰਕੂਲਰ ਹੁੰਦਾ ਹੈ ਇਹਦੀ ਜਿਹੜੇ ਡੀਟੇਲਸ ਲੈ ਕੇ ਜਾਰੀ ਕਰਾ ਦਿੱਤਾ ਸੀਗਾ ਦੈਨ ਵੀ ਈਵਨ ਚੈਕਡ ਫਰਮ ਦ ਜਿਹੜੇ ਦੇ ਟਰੈਵਲ ਹਿਸਟਰੀ ਹੁੰਦੀ ਹੈ ਜਦੋਂ ਸਾਨੂੰ ਇਹਦਾ ਪਾਸਪੋਰਟ ਨੰਬਰ ਪਤਾ ਲੱਗ ਗਿਆ ਉਹਦੇ ਤੋਂ ਪਤਾ ਕਰਾਇਆ ਤੇ ਪਤਾ ਲੱਗਿਆ ਕਿ ਜਿਹੜਾ ਅਮਰਿਤਪਾਲ ਹੈ ਇਹਦੀ ਪਲਾਨਿੰਗ ਇੰਨੀ ਛਾਤਰ ਸੀਗੀ ਕਿ ਜਿਸ ਦਿਨੇ ਨੇ ਕ੍ਰਾਈਮ ਕਮਿਟ ਕੀਤਾ 2 ਵਜੇ ਦੇ ਲਾਗੇ ਸਾਗੇ ਜਦੋਂ ਉਹਨਾਂ ਨੇ ਮਰਡਰ ਕਰ ਦਿੱਤਾ ਤੇ ਗੱਡੀ ਲੈ ਕੇ ਹੀ ਵੈਂਟ ਟੂ ਅੰਮ੍ਰਿਤਸਰ ਤੇ ਇਹਨੇ 7:30 ਵਜੇ ਅੰਮ੍ਰਿਤਸਰ ਤੋਂ ਇੱਕ ਫਲਾਈਟ ਬੋਰਡ ਕਰਕੇ ਹੀ ਫਲੇਡ ਟੂ ਯੂਨਾਈਟਿਡ ਅਰਬ ਏਮਿਰੇਟਸ ਜੋ ਇਹਦੀ ਟਰੈਵਲ ਹਿਸਟਰੀ ਤੋਂ ਪਤਾ ਲੱਗਿਆ ਸੋ ਸੋ ਦੈਟ ਇਜ਼ ਹਾਊ ਦੇ ਹੈਡ ਪਲਾਨਡ ਇਟ ਸੋ ਵੈਲ ਕਿ ਇਹਨੇ ਮਹੀਨਿਆਂ ਤੋਂ ਪਲਾਨ ਕਰ ਰਿਆ ਸੀ ਤੇ ਕ੍ਰਾਈਮ ਕਮਿਟ ਕਰਨ ਤੋਂ विद इन अ फ्यू आवरस के नौ बजे इन्हें फ्लाइट भी लैली सो य एल ओ सी जारी हो गई है एंड ऑल द एयरपोर्ट साहब मर्डर है ही हैज टू बी डिटेन और इस अलावा क्योंकि बार चला गया तो सा वटिड है सो वी विल टाई विद अदर अथॉरिटीज अदर एजेंसी डिपोर्ट कर जो प्रोसीजर फॉलो किया जाएगा ਅ ਕੱਲ ਜੀ ਅਸੀਂ ਵੀ ਜਿੰਨੇ ਅਕਾਊਂਟਸ ਸਪੈਸ਼ਲੀ ਜਿਹੜਾ ਅਕਾਊਂਟਸ 4 ਲੱਖ ਤੋਂ ਵੱਧ ਫੋਲੋਅਰ ਸੀਗੇ ਉਹ ਵਾਲਾ ਅਕਾਊਂਟ ਵੀ ਇਹਨਾਂ ਨੇ ਸਸਪੈਂਡ ਅਸੀਂ ਅਥਾਰਟिटीज ਤੋਂ ਲਿਖਿਆ ਤੇ ਸਾਡੀ ਜਿਹੜਾ ਸਾਈਬਰ ਸਾਈਬਰ ਪੁਲਿਸ ਹੈਡਕ quarter ਲੈਵਲ ਹੈ ਉਹਨਾਂ ਵੱਲੋਂ ਵੀ ਵਕ ਵਕ ਜਿਹੜੇ ਵੀ ਇਸ ਤਰ੍ਹਾਂ ਦੇ 네ਗੇਟਿਵ ਮੈਸੇਜ ਕਨਵੇ ਕਰ ਰਹੇ ਆ ਵੀ ਆਰ ਟ੍ਰਾਈਂਗ ਟੂ ਗੈਟ ਦੋਜ਼ ਆਲਸੋ ਸਸਪੈਂਡਡ ਔਰ ਇਨੀਸ਼ੀਅਲ ਵਾਲਾ ਤਾਂ ਕੱਲ ਹੋਈ ਗਿਆ ਸੀਗਾ ਕੋਈ ਪਤਾ ਚੱਲ ਰਿਹਾ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉਹ ਵਿਦੇਸ਼ ਚਲੇ ਗਿਆ ਨਾ ਮਤਲਬ ਕਿਹੜੇ ਕੰਟਰੀ ਚਲੇ ਗਿਆ ਨੀ ਉਹ ਟਿੱਕ ਜੀ ਇਹਦੀ ਜਿਹੜੀ ਟਰੈਵਲ ਹਿਸਟਰੀ ਅਸੀਂ ਕਢਾਈ ਹੈ ਉਹਦੇ 'ਚ ਲਿਖਿਆ ਹੋਇਆ ਹੈ ਕਿ ਆਈਸੀਪੀ ਅੰਮ੍ਰਿਤਸਰ ਤੋਂ ਇਹਨੇ 9:30 ਵਜੇ ਜਿਹੜੀ ਫਲਾਈਟ ਬੋਰਡ ਕੀਤੀ ਹੈ ਐਂਡ ਹੀ ਹੈਜ਼ ਗੋਨ ਟੂ ਯੂਨਾਈਟਿਡ ਅਰਬ ਏਮਿਰੇਟਸ ਨਾਟਵਰ ਕੋ ਬਲਾਧਕਰ ਦਾ ਸਾਹਮਣੇ ਆਇਆ ਜੀ ਸੋਸ਼ੀਅਲ ਮੀਡੀਆ ਇਹ ਜਿਹੜੀ ਬਲਾਧਕਰ ਦੀ ਗੱਲ ਚੱਲ ਰਹੀ ਹੈ ਆਈ ਵਾਂਟ ਟੂ ਕਲੈਰੀਫਾਈ ਕਿ ਅਸੀਂ ਜਦੋਂ ਪੋਸਟਮਾਰਟਮ ਦੇ ਕੁਐਰੀਸ ਪਾਦੇ ਅਸੀਂ ਇਹ ਕੁਐਸਚਨ ਪੁੱਟ ਕੀਤਾ ਹੋਇਆ ਡਾਕਟਰਸ ਨੂੰ ਕਿ ਇਜ਼ देयर ਐਨੀ ਸੈਕਸ਼ੁਅਲ ਅਸੌਲਟ ਰਿਪੋਰਟਡ ਬਟ ਹਲੇ ਸਾਨੂੰ ਪੋਸਟਮਾਰਟਮ ਦਾ ਰਿਪੋਰਟ ਨਹੀਂ ਆਈ ਇਸ ਕਰਕੇ ਇਟ ਇਜ਼ ਟੂ ਪ੍ਰੀਲੀਮినਰੀ ਫॉर ਮੀ ਟੂ ਕਮੈਂਟ ਮੈਮ ਜੋ ਫਾਹਾ ਵਾਪਸ ਲੈ ਕੇ ਆ ਰਹੀ ਸੀ ਮਤਲਬ ਇਵਿਡੈਂਸ ਵੀ ਮਿਟਾ ਰਾਹੀ ਸੀ ਡੈਫੀਨਿਟਲੀ ਜੀ ਹੋਤਾ ਸੀ ਪਹਿਲਾਂ ਵੀ ਡਿਸਟਰਕਸ਼ਨ ਆਫ ਐਵਿਡੈਂਸ ਦਾ ਸੈਕਸ਼ਨ ਤਾਂ ਅਸੀਂ ਲਾਇਆ ਹੋਇਆ ਸੀ ਇਹ ਗੱਲ ਉਹਨਾਂ ਨੇ ਪਹਿਲਾਂ ਦੱਸਤੀ ਸੀ ਬਟ ਦ ਨਿਊ ਥਿੰਗ ਇਜ਼ ਦਟ ਅਮਰਿਤਪਾਲ ਵਾਸ ਇਨਵੋਲਡ ਇਨ ਕਮਿਟਿੰਗ ਦ ਮਮ ਇਸ ਮਾਮਲੇ 'ਚ ਉਨ੍ਹਾਂ ਦਾ ਪਤਾ ਲੱਗੇ ਕਿ ਉਹ ਨਾਲ ਤਾਂ ਨਹੀਂ ਚਲੇਗੇ ਇਹਨਾਂ ਦੇ ਦੇਖੋ ਜੀ ਰਣਜੀਤ ਜਿਹੜਾ ਉਹਦੀ ਤਾਂ ਸਾਨੂੰ ਡੀਟੇਲਸ ਪਤਾ ਲੱਗੇ ਆ ਉਹਦੇ ਤੇ ਛਾਪਾ ਮਾਰੀ ਕੀਤੀ ਆ ਉਹ ਵੀ ਫਰਾਰ ਹੈ ਅਸੀਂ ਉਹਦਾ ਵੀ ਲੁਕਆਊਟ ਸਰਕੂਲਰ ਜਾਰੀ ਕਰ ਰਹੇ ਹਾਂ ਤੇ ਜਿਹੜਾ ਦੂਜਾ ਬੰਦਾ ਹੈ ਇਹ ਹੁਣ ਦੇ ਦੋਸ਼ੀਆਂ ਤੋਂ ਹਲੇ ਤੱਕ ਉਹਦੀ ਆਈਡੈਂਟੀਟੀ ਪਤਾ ਨਹੀਂ ਲੱਗੀ ਬਟ ਵੀ ਆਰ ਟ੍ਰੇਲਿੰਗ ਦਾ ਟੈਕਨੀਕਲ ਐਵਿਡੈਂਸ ਹਾਲੇ ਅਨਨੋਨ ਹਾਲੇ ਅਨਨੋਨ ਜਿਵੇਂ ਰਣਜੀਤ ਆਪ ਗਿਆ ਹੈ ਇਸ ਤੋਂ ਥੱਲੇ ਵੀਡੀਓ ਆ ਰਹੀਆਂ ਬਾਰ-ਬਾਰ ਜਥੀ ਪੋਰਾ ਨੂੰ ਵੀ ਆ ਰਹੀਆਂ ਜਿਆਦਾ ਤੋਂ ਵੱਧ ਹੋਣੀ ਹੈ ਕਿ ਇਟ ਮੀਨ ਕਿ ਕਾਫੀ ਅਨੇ ਹੋਰ ਵੀ ਇਨਵੋਲਵ ਹੋ ਸਕਦੇ ਨੇ ਇਹਦੇ ਵਿੱਚ ਇਸ ਕੇਸ ਦਾ ਜੀ ਜੀ ਮੇਨ ਕਨਸਪਿਰਟਰਸ ਜੋ ਹੈ ਉਹ ਤਾਂ ਸੀ ਸਾਹਮਣੇ ਲੈ ਆਇਆ ਜਿਨ੍ਹਾਂ ਨੂੰ ਧਮਕੀਆਂ ਦੇ ਰਿਹਾ ਆਈ ਥਿੰਕ ਅੰਮ੍ਰਿਤਸਰ ਪੁਲਿਸ ਨੇ ਆਈ ਥਿੰਕ ਹੀ ਹੈਵ ਹੀ ਹਾਸ ਬੀਨ ਬੁੱਕ देयर ਬਟ ਬਾਕੀ ਜਗਾ ਅਕਾਊਂਟਸ ਵੀ ਸਸਪੈਂਡ ਹੋ ਰਿਹਾ ਜੋ ਇਸ ਤਰ੍ਹਾਂ ਦੀ ਧਮਕੀਆਂ ਦੇ ਰਹੇ ਨੇ ਇਹ ਗਰੁੱਪ ਜਾਂ ਗੈਂਗ ਦੇ ਵਿੱਚ ਹੋਰ ਕਿੰਨੇ ਪਰਸਨ ਨੇ ਕੋਈ ਹਾਂਜੀ ਇਸ ਗਰੁੱਪ ਦੇ ਵਿੱਚ ਜਾਂ ਗੈਂਗ ਦੇ ਵਿੱਚ ਕਈ ਆਪਕਾ ਹੋਰ ਕਿੰਨੇ ਪਰਸਨ ਆ ਜਿਹੜੇ 5 ਤੱਕ ਆ ਗਏ ਹੁਣ ਤੱਕ ਤਾਂ ਜੀ ਅੰਮ੍ਰਿਤਪਾਲ ਹੋ ਗਿਆ ਤੇ ਨਿਮਰਜਿਤ ਹੋ ਗਿਆ ਜਸਪ੍ਰੀਤ ਹੋ ਗਿਆ ਤੇ ਰਣਜੀਤ ਐਂਡ 1 ਅਨਨੋਨ ਹੁਣ ਤੱਕ ਦੇ 5 ਦੇ ਵਿੱਚ ਵੀ ਹੋਰ ਵੀ ਹੈ ਸ਼ਾਮਿਲ ਫਿਲਹਾਲ ਇਹੀ ਹੈ ਜੇ ਜੋ ਤਫਤੀਸ਼ ਅਗੇ ਪਤਾ ਲੱਗੇਗਾ ਵੀ ਲੱਗੇ ਕਿ ਜਿਵੇਂ ਤਸਵੀਰਾਂ ਜਿਹੜੀਆਂ ਆ ਰਹੀਆਂ ਕਿ ਉਸ ਤੋਂ ਬਾਅਦ ਜਿਹੜੇ ਸੋਸ਼ਲ ਵੀਡੀਓ ਚਲਾ ਰਹੇ ਨੇ ਉਹ ਲਗਾਤਾਰ ਉਹਨਾਂ ਦੀ ਵੀ ਬਹੁਤ ਬੜੀਆਂ ਵੀਡੀਓ ਜਿਹੜੀਆਂ ਆ ਰਹੀਆਂ ਇਸ ਨੂੰ ਪੂਰੇ ਨੂੰ ਕਿਵੇਂ ਦੇਖਦੇ ਹੋ ਕਿ ਲਗਾਤਾਰ ਜਿੰਨੇ ਵੀ ਛੋਟੇ ਜਿਹੜੀਆਂ ਕੋਸ਼ਿਸ਼ ਕਰਦੀ ਆਪੇ ਆਪਣੇ ਇਸ ਤਰ੍ਹਾਂ ਦੇ ਚੈਨਲ ਚਲਾ ਰਹੇ ਨੇ ਹਨ ਲਗਾਤਾਰ ਉਹਨੂੰ ਕਾਲਾਂ ਵੀ ਨੂੰ ਪਹਿਲਾਂ ਜਿਹੜੇ ਬਾਰੇ ਹੋਰ ਨੰਬਰ ਪਲਫੋਰਮ ਉੱਤੇ ਆਉਂਦੇ ਆਂ ਵੀ ਕੁਝ ਕਾਲਾਂ ਆਉਂਦੀ ਆਂ ਆਈ ਥਿੰਕ ਜਿੱਥੇ ਵੀ ਇਦਾਂ ਦੀ ਕਾਲ ਹੋ ਰਹੀ ਹੈ ਕਨਸਰਨਡ ਪੁਲਿਸ ਇਸ ਟੇਕਿੰਗ ਐਕਸ਼ਨ ਬਟ ਵੀ ਹੈਵ ਬੁੱਕਡ ਹਿਮ ਇਨ ਅ ਵੈਰੀ ਸਟ੍ਰਿੰਜੈਂਟ ਕੇਸ ਹੁਣ ਜੇ ਉਹ ਬਾਹਰ ਭੱਜ ਵੀ ਗਿਆ ਸਾਡੀ ਨੋਲੇਜ ਆ ਗਿਆ ਵੀ ਵਿਲ ਫਾਲੋ ਦੂ ਪ੍ਰੋਸੀਜਰ ਜਿਹੜਾ ਡਿਪੋਰਟ ਕਰਨ ਲਈ ਕ੍ਰਿਮੀਨਲਸ ਨੂੰ ਹੁੰਦਾ ਸੋ ਵੀ ਵਿਲ ਬੀ ਰਾਈਟਿੰਗ ਟੂ ਆਰ ਕਨਸਰਨਡ ਏਜੰਸੀਜ਼ ਮੈਨਰ ਮੈਨਰ ਹੋਰ ਕੁਝ ਉਸੇ ਕੋਈ ਨਨੰਬਰ ਜਦੋਂ ਕਾਲ ਕੀ ਇੰਗਲੈਂਡ ਦੇ ਨੰਬਰ ਪਰ ਆ ਰਹੀ ਹੈ ਕਿ ਮੇਨ ਕਿਨੇਟਵਰ ਜ਼ਿਆਦਾਤਰ ਜਿਹੜੇ ਕਾਲਸ ਨੇ ਉਹ ਇੰਗਲੈਂਡ ਦੇ ਨੰਬਰਾਂ ਤੋਂ ਆਰੀਏ ਨੇ ਬਿਠੀ ਨੰਬਰਾਂ ਤੋਂ ਆਰੀਏ ਨੇ ਜੀ ਐਨਓ ਇੱਥੋਂ ਨੰਬਰਾਂ ਤੋਂ ਆਰੀਏ ਕੁਝ ਅੱਜਕੱਲ ਜੋ ਇਸ ਤਰ੍ਹਾਂ ਦੇ ਕ੍ਰਿਮੀਨਲਸ ਹੁੰਦੇ ਦੇ ਯੂਜ਼ ਵੇਰੀਅਸ ਟਾਈਪ ਆਫ ਵਰਚੁਅਲ ਨੰਬਰਸ ਆਲਸੋ ਸੋ ਥੈਟ ਉਹ ਛੇਤੀ ਟਰੈਕ ਨਾ ਹੋ ਪਾਏ ਪਰ ਸਾਡੀ ਏਜੰਸੀਜ਼ ਵੀ ਇਦਾਂ ਦੇ ਟਰੈਕ ਕਰ ਲੈਂਦੀਆਂ ਸੋ ਹੁਣ ਜਦੋਂ ਸਾਨੂੰ ਟੈਕਨੀਕਲੀ ਪਤਾ ਲੱਗ ਗਿਆ ਡੈਟ ਐਲਓਸੀ ਖੁੱਲਣ ਤੇ ਟਰੈਵਲ ਹਿਸਟਰੀ ਪਤਾ ਲੱਗ ਗਈ ਸੋ ਅੱਗੇ ਦਾ ਵੀ ਪ੍ਰੋਸੀਜਰ ਸਾਰੀ ਗਵਰਨਮੈਂਟਸ ਦਾ ਇੰਟੈਲੀਜੈਂਸੀ ਕੋਆਰਡੀਨੇਸ਼ਨ ਹੁੰਦੀ ਹੈ ਹੀ ਕੈਨਟ ਰਨ ਫਾਸਟ ਜ ਹਾਂਜੀ ਰਿਮਾਂਡ ਲਵਾਂਗੇ ਜੀ ਕਿਉਂਕਿ ਸਾਨੂੰ ਕਈ ਇਹਦੇ ਚੀਜ਼ਾਂ ਲੈ ਕੇ ਰੈਕ ਕਰਨੀਆਂ ਵੀ ਰਿਕੁਐਸਟਡ ਯੂਡਿਸਟਰੀ ਕਿ ਸਾਨੂੰ ਰਿਮਾਂਡ ਐਕਸਟੈਂਡ ਕਰੀਂ ਸਕਿਉਰਟੀ ਕਮਾਈ ਇਸੇ ਨਾਮ ਦੇ ਇਸ ਬੌਮਲੇ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਨਾ ਇੱਕ ਘਟਨਾਕ੍ਰਮ ਵਾਪਰਿਆ ਉਸ ਨੂੰ ਲੈ ਕੇ ਦੋ ਤਿੰਨ ਦਿਨਾਂ ਦਾ ਸੋਸ਼ਲ ਮੀਡੀਆ ਤੇ ਕਾਫੀ ਕੁਝ ਚੱਲ ਰਿਹਾ ਹੈ ਉਸ ਨੂੰ ਕਿਵੇਂ ਦੇਖਦੇ ਹੋ ਕਿਉਂਕਿ ਇਸ ਦਾ ਤੁਹਾਡਾ ਜੀ ਕੇਸ ਦੀ ਜਾਂਚ ਆ ਉਹ ਵੀ ਪ੍ਰਭਾਵਿਤ ਹੋ ਰਹੀ ਹੈ ਕਿਤਨਾ ਵੀ ਕਿਉਂਕਿ ਕੱਲ ਇਸ ਤਰ੍ਹਾਂ ਸਾਰੇ ਨੈਟਵਰਕ ਤੇ ਚੱਲ ਜਾਇਆ ਹੈਗਾ ਫਰੇ ਵਾਲੇ ਮਾਪਰ ਦਾ ਹੈ ਉਸ ਸੀ ਨੂੰ ਲੈ ਕੇ ਤੁਹਾਡੇ ਕੋਲ ਇਸ ਤਰ੍ਹਾਂ ਰਿਐਕਸ਼ਨ ਹੈ ਜੀ ਇਹਦੇ ਚ ਤਾਂ ਮੈਂ ਤੁਹਾਨੂੰ মিডিਆ ਨੂੰ ਹੀ ਅਪੀਲ ਕਰਾਂਗੀ ਕਿ ਇਸ ਤਰ੍ਹਾਂ ਦੀ ਜੇ ਕੋਈ ਰੇਪ ਦੀ ਕੋਈ ਗੱਲ ਹੋਏਗੀ ਤਾਂ ਵੀ ਵਿਲ ਬੀ ਦ ਫਰਸਟ ਪੀਪਲ ਜੋ ਤੁਹਾਨੂੰ ਇਨਫੋਰਮ ਕਰਾਂਗੇ ਤੇ ਇਸ ਤਰ੍ਹਾਂ ਦੀ ਗੱਲਾਂ ਆਪਣੇ ਲੈਵਲ ਤੇ ਬਿਲਕੁਲ ਨਾ ਫੈਲਾਈਆਂ ਜਾਣ ਅਸੀਂ ਮੈਂ ਤੁਹਾਨੂੰ ਆਪ ਦੱਸ ਰਹੀ ਹਾਂ ਕਿ ਵੀ ਹੈਵ ਰੇਜ਼ ਦਿਸ ਕੁਐਸਚਨ ਜੇ ਪੋਸਟਮਾਰਟਮ ਚ ਆਏਗਾ ਉਹਨੂੰ ਤਾਂ ਕੋਈ ਲੁਕੋ ਨਹੀਂ ਸਕਦਾ ਦੈਨ ਵੀ ਵਿਲ ਕਨਵੇ ਆਫੀਸ਼ੀਅਲੀ ਟੂ ਯੂ ਜੈਦਾਂ ਦਾ ਕੁਝ ਹੈ ਨਹੀਂ ਕਰਮ ਤਾਂ ਹੋਈ ਹੈ ਨਾ ਜੇ ਇੱਕ ਬੰਦਾ ਸੋਸ਼ਲ ਮੀਡੀਆ ਤੇ ਬੈਠਦਾ ਜੋ ਅਰਥੀ ਬੋਲ ਰਿਹਾ ਉਹ ਉਹਨਾਂ ਤੋਂ ਤੁਹਾਡੀ ਜਾਂਚ ਦਾ ਪ੍ਰਭਾਵ ਖੁੱਲ ਗਿਆ ਉਸ ਦੇ ਖਿਲਾਫ ਵੀ ਐਕਸ਼ਨ ਹੋਟੇ ਸੀ ਇਸੇ ਕਰਕੇ ਜੀ ਅਸੀਂ ਜਿਹੜਾ ਮੇਨ ਇਹਦੇ ਦਾ ਅਕਾਊਂਟ ਸੀ ਅਸੀਂ ਸਸਪੈਂਡ ਕਰਾਇਆ ਤੇ ਹੋਰਾਂ ਤੇ ਵੀ ਜਿਹੜਾ ਸਾਡਾ ਸਾਈਬਰ ਸਾਈਬਰ ਦੀ ਕ੍ਰਾਈਮ ਦੀ ਟੀਮ ਹੈ ਚੰਡੀਗੜ੍ਹ ਵੀ ਦੇ ਆਰ ਕਨਸਟੈਂਟਲੀ ਵਾਚਿੰਗ ਐਂਡ ਰਿਪੋਰਟਿੰਗ ਮੈਡਮ ਜਿਹੜੀ ਸਕੋਰਪੀਓ ਐਨ ਗੱਡੀ ਆ ਤੇ ਉਹਨਾਂ ਗੱਡੀ ਕਿਤੇ ਕਿਤੇ ਨਾਂ ਤੇ ਹੈ ਜੀ ਇਹ ਔਨ ਗੱਡੀ ਤਾਂ ਕੰਚਨ ਦੀ ਮੈਨੂੰ ਐਗਜ਼ੈਕਟ ਓਨਰਸ਼ਿਪ ਨਹੀਂ ਪਤਾ ਪਰ ਜਿਹੜੀ ਐਨ ਸਕੋਰਪੀਓ ਸੀਗੀ ਉਹ ਵੀ ਅੰਮ੍ਰਿਤਪਾਲ ਦੇ ਨਾਂ ਤੇ ਨਹੀਂ ਆ ਉਹ ਕੋਈ ਹਰਿਆਣਾ ਦਾ ਨਾ ਮੂਲ ਹਰਿਆਣਾ ਦਾ ਹਾਂਜੀ ਮੂਲ ਕਸ਼ਪ ਮੈਨੂੰ ਨਾਂ ਨਹੀਂ ਪਤਾ ਮੂਲ ਕਸ਼ਪ ਉਹ ਤੋਂ ਨੇ ਪਰਚੇਸ ਕੀਤੀ ਸੀ ਜਾਂ ਕਿੱਦਾਂ ਦੋ ਦੋ ਜੀ ਅਸੀਂ ਤਫ਼ਤੀਸ਼ ਚ ਦੇਖ ਲਾਂਗੇ ਬਟ ਅੰਮ੍ਰਿਤਪਾਲ ਦੇ ਨਾਂ ਤੇ ਨਹੀਂ ਇਹ ਮੈਨੂੰ ਕਲੀਅਰ ਇਹ ਜਿੰਨੇ ਬੰਦੇ ਫੜੇ ਗਏ ਨੇ ਜੀ ਇਹਨਾਂ ਤੇ ਨਾਤੇ ਕੀ اسلحਾ 700 ਦਾ ਇਸ਼ੂ ਹੈ ਹੋਰ ਜਾਂ ਕਿ ਹੈ ਇਹ اسلحਾ ਉੱਟਿਆ ਇਹ ਅਸੀਂ ਜੀ ਡੀਟੇਲ ਵੈਰੀਫਾਈ ਕਰ ਲਾਂਗੇ ਨਾਟ ਨੋਟ